ਦਸਵੰਧ ਕੱਢਣਾ ਮੇਰਾ ਕਰਮ ਆ, ਤੇ ਉਹਦੇ ਬਦਲੇ ਪਰਮਾਤਮਾ ਕੋਲੋਂ ਕੁਛ ਮੰਗਦਾ ਨਹੀਂ, ਉਹ ਨਿਸਵਾਰਥ ਭਾਵ ਦੀ ਸੇਵਾ ਕਰਦਾ। ਹੁਣ ਜਿਹਨੇ ਸੁੱਖਨਾ ਮੰਗ ਕੇ ਦਾਨ ਕਰਨਾ ਕਿ ਬਾਬਾ ਜੀ ਮੇਰਾ ਤੁਸੀਂ ਇਹ ਕੰਮ ਕਰ ਦਿਓ ਤੇ ਮੈਂ ਕੰਮ ਕਰ ਦਾਂਗਾ, ਤੇ ਉਹ ਇੱਕ ਦੁਨਿਆਵੀ ਧੰਦਿਆਂ ਵਿੱਚ ਹੀ ਉਲਝ ਰਿਹਾ, ਦੁਨਿਆਵੀ ਸੁੱਖਾਂ ਵਿੱਚ ਹੀ ਉਲਝ ਰਿਹਾ, ਦੁਨਿਆਵੀ ਪਦਾਰਥਾਂ ਵਿੱਚ ਹੀ ਉਲਝ ਰਿਹਾ। ਦਾਨ ਉਹ ਜਿਹੜਾ ਨਿਸਵਾਰਥ, ਕਿ ਜਿਹਦੇ ਬਦਲੇ ਕੁਛ ਨਹੀਂ ਚਾਹੀਦਾ, ਜਿਹਦੇ ਬਦਲੇ ਸਿਰਫ ਮਾਲਿਕ ਦੀ ਕਿਰਪਾ ਚਾਹੀਦੀ ਆ, ਮਾਲਿਕ ਦਾ ਆਸ਼ੀਰਵਾਦ ਚਾਹੀਦਾ, ਮਾਲਿਕ ਦਾ ਪ੍ਰੇਮ ਚਾਹੀਦਾ, ਮਾਲਿਕ ਦੀ ਭਗਤੀ ਚਾਹੀਦੀ ਆ। ਜਦ ਤੱਕ ਤੁਸੀਂ ਦਾਨ ਕਰਕੇ ਇਹ ਸੋਚਦੇ ਜੇ ਕਿ ਮੇਰੇ ਇਸ ਦੇ ਬਦਲੇ ਮੈਨੂੰ ਕੁਛ ਮਿਲ ਜਾਏਗਾ, ਉਦੋਂ ਤੱਕ ਜੰਮਾਂ ਦੀ ਜਿਹੜੀ ਫਾਹੀ ਵਾਸਤੇ ਤਿਆਰ ਰਹੋ, ਬਾਰ-ਬਾਰ ਜਨਮ ਲੈਣ ਵਾਸਤੇ ਤਿਆਰ ਰਹੋ। ਜਿਹਦੇ ਅੰਦਰ ਗਿਆਨ ਦੀ ਜੋਤ ਜਗ ਜਾਂਦੀ, ਉਹਨੂੰ ਪਤਾ ਹੈ ਕਿ ਮੈਂ ਇਸੇ ਜੀਵਨ ਵਿੱਚ ਹੀ ਸਾਰਾ ਹਿਸਾਬ ਕਿਤਾਬ ਜਿਹੜਾ ਉਹ ਮੁਕਾ ਕੇ ਜਾਣਾ, ਚੁਰਾਸੀ ਦੇ ਗੇੜ ਵਿੱਚ ਨਹੀਂ ਪੈਣਾ।